ਕਿ ਲੋਕਾਂ ਦੇ ਵਿੱਚ ਇੱਕ ਮਾਹੌਲ ਆ, ਲੋਕਾਂ ਦੇ ਵਿੱਚ ਇੱਕ ਕਹਿ ਸਕਦੇ ਆ ਕਿ ਇਤਿਹਾਸਿਕ, ਕਿਉਂਕਿ ਅੱਜ ਦਾ ਦਿਨ ਬੜਾ ਮਹਾਨ ਹੈ, ਲੋਕ ਇਸ ਦਿਨ ਦਾ ਬੇਸਬਰੀ ਨਾਲ ਇੰਤਜ਼ਾਰ ਕਰਦੇ ਨੇ। ਗੱਲਬਾਤ। ਹਾਂਜੀ, ਕੀ ਨਾਮ ਹੈ ਜੀ?
ਰਮਾ।
ਕੀ ਕਹਿਣਾ ਚਾਹੋਗੇ, ਅੱਜ ਦਾ ਦਿਨ ਬੜਾ ਮਹਾਨ ਹੈ ਜੀ?
ਹਾਂਜੀ, ਸਾਡੇ ਲਈ ਸਭ ਤੋਂ ਵੱਡਾ ਦਿਨ ਹੈ। ਬਸ ਪ੍ਰਭੂ ਸਭ ਤੇ ਕਿਰਪਾ ਕਰਨ।
ਅੱਜ ਦਾ ਦਿਨ ਕੀ ਹੋਇਆ ਸੀ ਜੀ?
ਅੱਜ ਦੇ ਦਿਨ ਸਾਡੇ ਸ਼ਿਵ ਸ਼ੰਕਰ ਜੀ ਦਾ ਵਿਆਹ ਹੋਇਆ ਸੀ।
ਇਹ ਲੱਗਦਾ ਕਿ ਮਾਹੌਲ ਵਿਆਹ ਵਾਲਾ ਹੀ ਹੁੰਦਾ ਇੱਕ ਹਿਸਾਬ ਦਾ।
ਹਾਂਜੀ, ਸਭ ਦੇ ਅੰਦਰ ਬਹੁਤ ਖੁਸ਼ੀ ਹੁੰਦੀ ਹੈ।
ਖੁਸ਼ੀ ਹੈ ਜੀ ਅੱਜ।
ਹਾਂਜੀ।
ਤਾਂ ਬਿਲਕੁਲ ਜੀ, ਦੇਖ ਸਕਦੇ ਹੋ ਕਿ ਆਹ ਚੀਜ਼ਾਂ ਜਿਹੜੀਆਂ ਸੇਵਨ ਕੀਤੀਆਂ ਜਾਂਦੀਆਂ। ਹਾਂਜੀ।
ਇਹ ਉਹਨਾਂ ਨੂੰ ਪ੍ਰਿਯ ਹੈ, ਇਹ ਸ਼ਿਵਾ ਜੀ ਨੂੰ ਪ੍ਰਿਯ ਹੈ ਬਹੁਤ।
ਅੱਛਾ ਜੀ,
ਹਾਂਜੀ, ਇਹ ਭੰਗ ਧਤੂਰਾ ਇਹ ਉਹਨਾਂ ਦੀ ਖੁਰਾਕ ਹੈ।
ਅੱਛਾ, ਕਰਾ ਕੇ ਗਏ।
ਹਾਂਜੀ, ਉਹ ਸ਼ੌਕ ਨਾਲ ਖਾਂਦੇ ਸੀ ਇਹਨੂੰ।
ਇਹ ਲੱਗਦਾ ਕਿ ਅੱਜ ਕਹਿੰਦੇ ਕਿ ਹਰ ਇੱਕ ਚੀਜ਼ 'ਚ ਭੰਗ ਪਾਉਂਦੀ ਆ।
ਹਾਂਜੀ ਹਾਂਜੀ, ਭੰਗ ਉਹਨਾਂ ਨੂੰ ਬਹੁਤ ਪ੍ਰਿਯ ਸੀ।
ਹੂੰ ਤੇ ਕਿੰਨੀ ਖੁਸ਼ੀ ਹੁੰਦੀ ਆ ਅੱਜ ਦਾ ਦਿਨ ਜੀ
ਅੱਜ ਸਮਝੋ ਵਿਆਹ ਹੀ ਹੈ ਸਾਡੇ ਘਰ 'ਚ।
ਵਿਆਹ ਦੇ ਦਿਨ।
ਅੱਜ ਹਰ ਜਗ੍ਹਾ ਤੇ ਉਹਨਾਂ ਦਾ ਵਿਆਹ ਗਾਇਆ ਜਾ ਰਿਹਾ ਹੈ।
ਬਿਲਕੁਲ ਜੀ, ਲੋਕ ਲੰਮੀਆਂ ਕਤਾਰਾਂ ਦੇ ਵਿੱਚ ਲਾਈਨਾਂ ਲੱਗੀਆਂ ਹੋਈਆਂ ਲੋਕਾਂ ਦੀਆਂ, ਤੇ ਲੋਕਾਂ ਦੇ ਮਨਾਂ ਦੇ ਵਿੱਚ ਇੱਕ ਜਿਹੜੀ ਆਸ ਵੀ ਹੈਗੀ ਆ ਕਿ ਅੱਜ ਦੇ ਦਿਨ ਬੇਸਬਰੀ ਨਾਲ ਲੋਕ ਇਸ ਦਿਨ ਦਾ ਬੇਸਬਰੀ ਨਾਲ ਇੰਤਜ਼ਾਰ ਕਰਦੇ ਨੇ। ਹੋਰ ਵੀ ਗੱਲਬਾਤ ਕਰਦੇ। ਕੀ ਕਹਿਣਾ ਚਾਹੋਗੇ, ਅੱਜ ਦਾ ਦਿਨ ਬੜਾ ਮਹਾਨ ਹੈ?
ਦੇਖੋ ਜੀ, ਪੂਰੇ ਸੰਸਾਰ ਦੇ ਵਿੱਚ ਖੁਸ਼ੀਆਂ ਛਾਈਆਂ ਹੋਈਆਂ। ਇਹ ਦਿਨ ਤਿਉਹਾਰ ਸ਼ੰਕਰ ਜੀ ਦਾ ਸਾਰੇ ਮਨਾਉਂਦੇ ਨੇ, ਸਾਰੇ ਧਰਮ ਵਾਲੇ ਮਨਾਉਂਦੇ ਨੇ, ਹਿੰਦੂ, ਸਿੱਖ ਵੀਰ, ਮੁਸਲਮਾਨ ਵੀਰ, ਈਸਾਈ ਵੀਰ, ਸਾਰਿਆਂ ਨੂੰ ਸਾਰੇ ਮਨਾਉਂਦੇ ਨੇ, ਜਿਹਦੇ ਕਰਕੇ ਇਹ ਦਿਨ ਤਿਉਹਾਰ ਕਰਕੇ ਸਾਡੇ ਜੀਵਨ ਦੇ ਵਿੱਚ ਸੰਸਕਾਰ ਨੇ ਔਰ ਸੰਸਕਾਰ ਦੇ ਨਾਲ ਹੀ ਸਾਡਾ ਜੀਵਨ ਚੱਲਦਾ। ਅਗਰ ਇਹ ਨਾ ਹੋਵੇ ਤੇ ਸਾਡਾ ਸੰਸ- ਜੀਵਨ ਨਹੀਂ ਚੱਲ ਸਕਦਾ। ਇਸ ਕਰਕੇ ਤੇ ਸਭ ਨੂੰ ਮੁਬਾਰਕਾਂ। ਹਰ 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 ਮਹਾ-
ਮਹਾਦੇਵ। ਅੱਜ ਕੀ ਕੀ ਸੇਵਨ ਕੀਤਾ ਜਾਂਦਾ ਜੀ?
ਦੇਖੋ ਜੀ, ਇਹ ਤੁਸੀਂ ਜ਼ਰੂਰੀ ਨਹੀਂ ਕਿ ਕੋਈ ਇਹ ਵਿਧੀ ਵਿਧਾਨ ਹੈ ਕਿ ਤੁਸੀਂ ਇਹ ਇਹੀ ਚੜਾਉਣਾ ਹੈ।
ਹੂੰ
ਆਪਣੇ ਮਨ ਦੀ ਸ਼ਰਧਾ ਦੇ ਨਾਲ ਤੁਸੀਂ ਨਮਸਕਾਰ ਕਰ ਦੋ, ਉਹ ਵੀ ਕਬੂਲ ਹੈ, ਉਹ ਵੀ ਕਬੂਲ ਹੈ।
ਹੂੰ ਉਹ ਉਹ ਵੀ ਕਬੂਲ ਆ। ਹਾਂ, ਜੋ ਰੀਤ ਬਣੀ ਆ ਉਹ ਉਸ ਰੀਤ ਨਾਲ ਚੱਲਦੇ ਆਪਾਂ, ਜੋ ਵਡੇਰੇ ਚੱਲਦੇ ਆ।
ਬਾਕੀ ਜੋ ਤੁਸੀਂ ਮਰਜ਼ੀ ਚੜਾ ਦਿਓ। ਹਾਂ, ਜੋ ਵਡੇਰੇ ਚੱਲਦੇ ਆ, ਮਗਰ ਵਡੇਰਿਆਂ ਤੋਂ ਅੱਗ- ਜਿਹੜੀ ਰੀਤ ਹੈ, ਇਹ ਰੀਤਾਂ 'ਚ ਨਹੀਂ ਮਿਲਦਾ ਪ੍ਰਭੂ, ਰੀਤਾਂ 'ਚ ਬੰਨਿਆ ਨਹੀਂ ਗਿਆ, ਰੀ- ਇਹੀ ਬੰਨਿਆ ਕਿ ਅਸੀਂ ਇਹ ਜਾ ਸਕੀਏ, ਇਹ ਚੜਾਈਏ ਤੇ ਆਉਂ ਹੋਏਗਾ, ਉਹ ਹੋਏਗਾ, ਮਗਰ ਇਹ ਰੀਤਾਂ 'ਚ ਨਹੀਂ ਬੰਨੇ।
ਹਾਂ ਹਾਂ ਹੂੰ ਹਾਂ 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 ਬਿਲਕੁਲ
ਇਹ ਭੋਲੇਨਾਥ ਨੇ, ਇਹਨਾਂ ਨੂੰ ਤੁਸੀਂ ਸੱਚੇ ਦਿਲ ਨਾਲ ਪ੍ਰਣਾਮ ਕਰ ਦਿਓ, ਧਰਤੀ ਨੂੰ ਛੂਹ ਕੇ ਪ੍ਰਣਾਮ ਕਰ ਦਿਓ ਤੇ ਤੁਹਾਨੂੰ ਮਿਲ ਜਾਂਦੇ, ਪ੍ਰਸੰਨ ਹੋ ਜਾਂਦੇ ਨੇ।
ਪ੍ਰਸੰਨ ਹੋ ਗਏ।
ਕਿਉਂਕਿ ਇਸ ਧਰਤੀ ਤੇ ਅਸੀਂ ਨਹੀਂ ਰਹਿਣਾ, ਹਜ਼ਾਰਾਂ ਲੱਖਾਂ ਸਾਲਾਂ ਤੋਂ ਪ੍ਰਭੂ ਰਹਿੰਦੇ ਆਏ ਨੇ, ਅਸੀਂ ਨਹੀਂ ਰਹਿਣਾ, ਅਸੀਂ ਪਲ ਦੇ ਮਹਿਮਾਨ ਆ, ਆਣਾ ਤੇ ਚੱਲ ਜਾਣਾ।
ਹਾਂ ਹੂੰ
ਕੋਈ ਇਹਨਾਂ- ਜਿਨ੍ਹਾਂ ਨੇ ਰਹਿਣਾ ਉਹਨਾਂ ਦੀ ਜੈ ਜੈਕਾਰ ਕਰੋ ਤੇ ਆਪਣਾ ਜੀਵਨ ਸਫਲ ਕਰੋ। ਹਰ ਹਰ ਮਹਾਦੇਵ।
ਕਹਿੰਦੇ ਕਿ ਅੱਜ ਦੇ ਦਿਨ ਲੋਕਾਂ ਨੇ ਬਹੁਤ ਵਰਤ ਰੱਖੇ ਹੁੰਦੇ ਆ ਕਿ ਅੱਜ ਦਾ ਦਿਨ ਬੜਾ ਮਹਾਨ ਹੁੰਦਾ ਕਿ
ਬਹੁਤ ਮਹਾਨ ਹੈ ਜੀ, ਬਹੁਤ ਮਹਾਨ ਹੈ, ਇੰਨਾ ਕੁ ਮਹਾਨ ਹੈ ਅਸੀਂ ਦੱਸ ਨਹੀਂ ਸਕਦੇ। ਜਿਹੜਾ ਵਰਤ ਹੈ ਉਹ ਸਾਡੇ ਸਰੀਰ ਨੂੰ ਸਾਫ਼ ਸੁਥਰਾ ਕਰਦਾ ਹੈ, ਮਨ ਨੂੰ ਸਾਫ਼ ਸਾਫ਼ ਸੁਥਰਾ ਕਰਦਾ ਹੈ, ਸਾਡੀ ਸੋਚ ਨੂੰ ਸਾਫ਼ ਸੁਥਰਾ ਕਰਦਾ ਹੈ। ਸਾਰਾ ਦਿਨ ਅਸੀਂ ਉਹਦਾ ਨਾਮ ਜਪਦੇ ਰਹਿੰਦੇ, ਹਰ ਹਰ ਮਹਾਦੇਵ, ਹਰ ਹਰ ਮਹਾਦੇਵ, ਹੋਰ ਕੁਝ ਨਹੀਂ ਚੱਲਦਾ। ਔਰ ਮਨ ਦੇ ਵਿੱਚੋਂ ਗਿਲਾ ਸ਼ਿਕਵਾ ਕੱਢ ਕੇ ਹੀ ਇਹਨੂੰ ਪਾਇਆ ਜਾਂਦਾ, ਉਸ ਤਰ੍ਹਾਂ ਨਹੀਂ ਪਾ ਸਕਦੇ ਅਸੀਂ।
ਉਹ ਕਹਿੰਦੇ ਕਿ ਜਿਹੜਾ ਮਨ ਦੇ ਵਿੱਚ ਜਦੋਂ ਅਸੀਂ ਮੰਦਿਰਾਂ ਦੇ ਅੰਦਰ ਐਂਟਰ ਹੁੰਨੇ ਆ, ਉਦੋਂ ਅਸੀਂ ਕਹਿੰਦੇ ਆ ਕਿ ਅਸੀਂ ਭਾਈਚਾਰਾ ਸਾਂਝ ਰੱਖਾਂਗੇ। ਉਹ ਜਦੋਂ ਬਾਹਰ ਮੰਦਿਰ ਤੋਂ ਬਾਹਰ ਹੋ ਜਾਂਦੇ, ਸਾਰੀ ਤਸਵੀਰ ਚੇਂਜ ਹੋ ਜਾਂਦੀ।
ਤੇ ਮਾਇਆ ਕਿਹਨੂੰ ਕਹਿੰਦੇ?
ਇਹ ਕਾਲ ਹੀ ਪੈ।
ਇਹ ਚੱਲਣਾ ਨਹੀਂ। ਦੇਖੋ, ਅਗਰ ਰੱਬ ਹੈ ਤੇ ਸ਼ੈਤਾਨ ਵੀ ਹੈ, ਜੇ ਸ਼ੈਤਾਨ ਹੈ ਤੇ ਰੱਬ ਹੈ, ਦੋਨਾਂ ਦਾ ਵਜੂਦ ਹੋਏਗਾ ਤੇ ਸੰਸਾਰ ਚੱਲਣਾ ਹੈ।
ਹਾਂ,
ਜੇ ਤੁਸੀਂ ਕਹੋ ਕਿ ਬੁਰਾਈ ਖਤਮ ਹੋ ਜੇ ਤੇ ਅਛਾਈ ਦਾ ਮੁੱਲ ਕਿੱਥੋਂ ਪੈਣਾ? ਤੁਸੀਂ ਕਹੋ ਰਾਤ ਹੋਵੇ ਨਾ ਦਿਨ ਹੀ ਚੜਿਆ ਰਵੇ, ਤੇ ਰਾਤ ਦਾ ਮੁੱਲ ਤੇ ਦਿਨ ਦਾ ਮੁੱਲ ਕਿੱਥੋਂ ਪਤਾ ਲੱਗਣਾ? ਇਹ ਸੰਸਾਰ ਇਹੀ ਤੇ ਸੰਸਾਰ ਹੈ
ਇਹ ਦੁੱਖ ਤਕਲੀਫਾਂ ਲੋਕਾਂ ਦੀ ਜ਼ਿੰਦਗੀ 'ਚ ਆਉਣੀਆਂ ਚਾਹੀਦੀਆਂ ਕਿ ਲੋਕਾਂ ਨੂੰ ਮਹਿਸੂਸ ਹੋਵੇ।
ਪ੍ਰਭੂ। ਜੇ ਦੁੱਖ ਨਾ ਹੋਏਗਾ, ਸੁੱਖ ਦਾ ਅਹਿਸਾਸ ਕਿੱਥੋਂ ਹੋਣਾ?
ਹਾਂ,
ਸੁੱਖ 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 ਦਾ ਕਲਪਨਾ ਕਰਨਾ ਹੀ ਦੁੱਖ ਦਾ ਮਤਲਬ ਹੈ। ਤੁਸੀਂ ਸੁੱਖ ਕਿਉਂ ਮੈਨੂੰ ਸੁੱਖ ਮਿਲਿਆ, ਉਹ ਤੁਸੀਂ ਸੋਚ ਲਿਆ, ਅਗਰ ਨਹੀਂ ਮਿਲਦਾ ਤੇ ਦੁੱਖ ਹੈ।
ਅੱਜ ਫਿਰ ਭੰਗੜੇ ਪਾ ਕੇ ਕੀਤਾ ਜਾ ਰਿਹਾ ਸੇਵਨ ਜੀ
ਭੰਗੜੇ ਮਾਰੇ ਇੱਥੇ ਪੈਣ ਡੇ ਨੇ ਤੇ ਅੱਜ ਇੱਥੇ ਵੀ ਪੈਣਗੇ।
ਦਿਲਾਂ 'ਚ।
ਹਰ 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 ਹਰ।
ਆ ਦੇਖ ਸਕਦੇ ਹੋ ਕਿ ਖੁਸ਼ੀ ਆ ਕਿ ਅੱਜ ਦਾ ਦਿਨ ਭੋਲੇ ਸ਼ੰਕਰ ਦੀ ਜਿਹੜੀ ਲੰਬੀਆਂ ਕਤਾਰ 'ਚ ਲਾਈਨਾਂ ਲੱਗੀਆਂ ਹੋਈਆਂ ਤੇ ਲੋਕ ਇਸ ਦਿਨ ਦਾ ਬੇਸਬਰੀ ਨਾਲ ਇੰਤਜ਼ਾਰ ਕਰਦੇ ਨੇ ਕਿ ਉਹਨਾਂ ਦੀਆਂ ਮਨੋਕਾਮਨਾ ਜਿਹੜੀਆਂ ਪੂਰੀਆਂ ਹੋਣਗੀਆਂ। ਕੱਚੀ ਲੱਸੀ ਅਤੇ ਹੋਰ ਜਿਹੜੀ ਰੀਤੀ ਹੈਗੇ ਨੇ, ਉਹਨਾਂ ਦਾ ਸੇਵਨ ਜਿਹੜਾ ਅੱਜ ਕੀਤਾ ਜਾ ਰਿਹਾ ਤੇ ਹਰ ਇੱਕ ਮੰਦਿਰ ਪੂਰੇ ਸੰਸਾਰ ਭਰ ਦੇ ਵਿੱਚ ਅੱਜ ਦਾ ਦਿਨ ਬੜੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਜੀ। ਜੀ ਬਿਲਕੁਲ ਜੀ, ਜੇ ਤਿਆਰੀਆਂ ਦੀ ਗੱਲ ਕੀਤੀ ਹੈ, ਹਰ ਇੱਕ ਮੰਦਿਰ ਦੇ ਵਿੱਚ ਰਾਤ ਦੇ ਟਾਈਮ ਜਿਹੜੇ ਕਿ ਵੱਖਰੇ ਵੱਖਰੇ ਪ੍ਰਕਾਰ ਦੀਆਂ ਲੜੀਆਂ ਲਗਾ ਦਿੱਤੀਆਂ ਗਈਆਂ ਨੇ ਕਿ ਇੱਕ ਸੇਵਨ ਹੁੰਦਾ ਵਾ। ਦੂਜੇ ਪਾਸੇ ਜੇ ਵੇਖਿਆ ਜਾਵੇ ਕਿ ਉੱਥੇ ਲੋਕ ਪਹੁੰਚਦੇ ਨੇ ਤੇ ਅੱਜ ਦਾ ਦਿਨ ਜਿਹੜਾ ਦਿਨ ਇਹਨਾਂ ਵਾਸਤੇ ਬਹੁਤ ਹੀ ਮਹੱਤਵ ਦਿਨ ਹੁੰਦਾ। क्या कहना चाहोगे कि आज के दिन भोले शंकर की शादी हुई थी, तो आज का दिन बड़ा महान है?
हाँ, खड़े हो।
ਬਿਲਕੁਲ ਜੀ, ਇਹ ਚੀਜ਼ਾਂ ਇਹ ਰੀਤ।
मैं आपके सामने जंगम बाबा, शिव का पुरोहित, शिव ने जंगम को जांग से पैदा किया था, उसका नाम जंगम देवता रखा गया था। चार युग से हमारी प्रणाली चली आ रही है। जो आज का दिन है ये शिवरात्रि का, ये शादी का दिन है। भोले पार्वती की और शिव की शादी हुई थी, नर नारी का जोड़ा बना था संसार में। जब से ये परंपरा चली आ रही है। जो ये जंगम बाबे हैं टल्लियां वाले, ये भोले बाबे के पुरोहित हैं, इसी गद्दी की जय मनाते हैं, भक्तों के द्वारा जाते हैं और टल्ली बजाते हैं।
शिव का गुणगान करते हैं, शिव का गुणगान करते हैं। जो भगत लोग हैं वो हमारे को जैसे श्रद्धा अनुसार जो भी पुगता है थोड़ा ज़्यादा हमारे को टल्ली के बीच में दान देते हैं। हम टल्ली में दान लेकर के खाते हैं। ये टल्ली शिव भोले बाबे की है, फूल की समाधि शिव भोले की। शिवरात्रि के दिन हिंदू लोग सभी व्रत करते हैं, सभी छत्ती बिरादरी इसका व्रत करती है। भगवान शंकर शिवरात्रि को ब्याने के लिए आए थे। ये आज का दिन जो शादी के उपलक्ष्य में मनाया जाता है कि आज के दिन भगवान शंकर की शादी हुई थी पार्वती के साथ, गौरजा के साथ। बोलिए शंकर भगवान की जय।
आज का दिन बड़ा महान दिन माना गया। क्या क्या सेवन होता है? जो कच्ची लस्सी होती है, फूलों की जो रस्म है वो पूरी की जाती है।
इस दिन यहाँ पर बाबा के चरणों में अपने फूल फ्रूट, कच्चा दूध की गड़वी, पान मिठाई के भोग, आग धतूरा, भंग बीजिया बाबा के चरणों में अर्पण होती है। इसका भोग लगता है। बाबा बड़ा खुश होता है। भंग बीजिया से कच्ची दूध की लस्सी और इसके चरणों में जो भी फूल पुष्प, जो भी दान पात्र इसके चरणों में चढ़ाते हैं। ये भोलानाथ है, ये किसी को किसी से लेता नहीं, ये संसार को बांटने वाला है।
ਜੀ, ਰੌਣਕਾਂ ਮੰਦਰਾਂ ਦੇ ਵਿੱਚ, ਹੁਣ ਬਾਹਰ ਦੀਆਂ ਰੌਣਕਾਂ ਵੀ ਅਸੀਂ ਦਿਖਾਵਾਂਗੇ, ਕਿਉਂਕਿ ਅੱਜ ਦੇ ਦਿਨ ਕੋਈ ਵੀ ਚੀਜ਼ ਹੋਵੇ ਉਹਦੇ ਵਿੱਚ ਭੰਗ ਦਾ ਸੇਵਨ ਜ਼ਰੂਰ ਕੀਤਾ ਹੁੰਦਾ ਵਾ, ਕਿਉਂਕਿ ਅੱਜ ਉਹ ਕਹਿੰਦੇ ਨੇ ਕਿ ਭੋਲੇ ਸ਼ੰਕਰ ਨੂੰ ਜਿਹੜੀ ਇਹ ਭੰਗ ਬਹੁਤ ਵਧੀਆ ਸੀ। ਤੇ ਆ ਦੇਖ ਸਕਦੇ ਹੋ ਕਿ ਲੋਕ ਇੱਥੋਂ ਸੇਵਨ ਕਰਦੇ ਪਏ ਨੇ ਤੇ ਦੂਜੇ ਪਾਸੇ ਪ੍ਰਸ਼ਾਸਨ ਦੀਆਂ ਵੀ ਜਿਹੜੀਆਂ ਤਿਆਰੀਆਂ ਨੇ, ਕਿਉਂਕਿ ਲੋਕ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚਦੇ ਨੇ ਤੇ ਉਸੇ ਚੀਜ਼ ਨੂੰ ਵੇਖਦੇ ਹੋਇਆਂ ਵੀ ਤਿਆਰੀਆਂ ਜਿਹੜੀਆਂ ਇਹ ਪ੍ਰਸ਼ਾਸਨ ਦੇ ਵੱਲੋਂ ਕੀਤੀਆਂ ਹੋਈਆਂ ਨੇ, ਕਿਉਂਕਿ ਅੱਜ ਦਾ ਦਿਨ ਬੜਾ ਮਹਾਨ ਆ। ਤੇ ਜੇ ਗੱਲ ਕੀਤੀ ਜਾਵੇ ਜੋ ਕਿ ਲੋਕ ਕਿਸੇ ਚੀਜ਼ ਨੂੰ ਵੇਖ ਕੇ ਨੱਚਦੇ ਨੇ, ਉਹਦੇ ਵਾਸਤੇ ਸੇਵਨ ਭੰਗ ਦੇ ਜਿਹੜੇ ਪਕੌੜੇ ਨੇ, ਇਹਨਾਂ ਦੀ ਡਿਮਾਂਡ ਜਿਹੜੀ ਆ ਵੱਧਦੀ ਨਜ਼ਰ ਆ ਰਹੀ ਆ। ਤੇ ਬੜਾ ਅੱਜ ਦਾ ਦਿਨ ਬੜੇ ਧੂਮ-ਧਾਮ ਨਾਲ ਜਿਹੜਾ ਮਨਾਇਆ ਜਾਂਦਾ ਪੂਰੇ ਸੰਸਾਰ ਭਰ ਦੇ ਵਿੱਚ। ਇਹ ਅੱਜ ਦਾ ਜਿਹੜਾ ਮਾਹੌਲ ਆ ਉਹ ਮੇਲਿਆਂ ਤੋਂ ਘੱਟ ਨਹੀਂ ਹੁੰਦਾ। ਵੱਖਰੇ ਵੱਖਰੇ ਜਿਹੜੀਆਂ ਚੀਜ਼ਾਂ ਦਾ ਸੇਵਨ ਹੁੰਦਾ ਵਾ, ਲੋਕ ਪਹੁੰਚਦੇ ਨੇ, ਕਿਉਂਕਿ ਲੋਕ ਦੂਰ ਦਰਾਡੇ ਤੋਂ ਪਹੁੰਚਦੇ ਨੇ, ਲੋਕਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ ਤੋਂ ਇੱਥੇ ਪਹੁੰਚਦੇ ਨੇ। ਤੇ ਅੱਜ ਦੇ ਦਿਨ ਤੇ ਉੱਪਰ ਲੋਕ, ਕਿਉਂਕਿ ਜਿੱਦਾਂ ਜਿੱਦਾਂ ਦਿਨ ਦਾ ਸਮਾਂ ਵੱਧਦਾ ਜਾ ਰਿਹਾ ਤੇ ਉੱਦਾਂ ਹੀ ਰਾਤ ਦੇ ਟਾਈਮ ਵੀ ਲੋਕਾਂ ਦੀ ਸੰਗਤ ਜਿਹੜੀ ਇੱਥੇ ਵੱਧਦੀ ਨਜ਼ਰ ਆਵੇਗੀ। ਪਰ ਉਸ ਤੋਂ ਪਹਿਲਾਂ ਕਿਉਂਕਿ ਇਹ ਮੇਲਿਆਂ ਤੋਂ ਉਹ ਜ਼ਿਆਦਾ ਰਸ਼ ਹੁੰਦਾ ਤੇ ਇਸ ਦਿਨ ਦਾ ਲੋਕ ਬੇਸਬਰੀ ਨਾਲ ਇੰਤਜ਼ਾਰ ਕਰਦੇ ਨੇ ਕਿ ਅਸੀਂ ਆਪਣੀਆਂ ਮਨੋਕਾਮਨਾ ਪੂਰੀਆਂ, ਕਿਉਂਕਿ ਅੱਜ ਦਾ ਦਿਨ ਲੋਕ ਵਰਤ ਰੱਖਦੇ ਨੇ, ਤੇ ਅੱਜ ਜੋ ਵੀ ਭੋਲੇ ਸ਼ੰਕਰ ਕੋ ਮੰਗਦੇ ਨੇ, ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਤੇ ਹਰ ਇੱਕ ਦੇਸ਼ ਭਰ ਦੇ ਵਿੱਚ ਹਰ ਇੱਕ ਮੰਦਰਾਂ ਦੇ ਵਿੱਚ ਰੌਣਕਾਂ ਜਿਹੜੀਆਂ ਦੇਖਣ ਨੂੰ ਮਿਲੀਆਂ ਤੇ ਮੰਦਰ ਦੇ ਵੱਲੋਂ ਵੱਖਰੀਆਂ ਵੱਖਰੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਕੋਈ ਵੀ ਜਾਤ ਪਾਤ ਤੋਂ ਉੱਠ ਕੇ ਲੋਕ ਅੱਜ ਦਾ ਦਿਨ ਮੰਦਰਾਂ 'ਚ ਪਹੁੰਚਦੇ ਨੇ ਤੇ ਭੋਲੇ ਸ਼ੰਕਰ ਦੀ ਜਿਹੜੀ ਹੈ ਕਿ ਜਸ਼ਨ ਦੇ ਨਾਲ ਜਿਹੜਾ ਮਾਹੌਲ ਜਿਹੜਾ ਮਨਾਇਆ ਜਾਂਦਾ। ਅੱਜ ਦਾ ਦਿਨ ਬੜਾ ਮਹਾਨ ਅਤੇ ਬੜੇ ਇਹ ਧੂਮਧਾਮ ਨਾਲ ਮਨਾਇਆ ਜਾਂਦਾ। ਅੱਜ ਦੇ ਦਿਨ ਭੋਲੇ ਸ਼ੰਕਰ ਦਾ ਵਿਆਹ ਹੋਇਆ ਸੀ ਤੇ ਉਸੇ ਨੂੰ ਲੈ ਕੇ ਜਿਹੜੇ ਭੋਲੇ ਸ਼ੰਕਰ ਦੇ ਜਿਹੜੇ ਇਹ ਚਾਹਣ ਵਾਲੇ ਹੈਗੇ ਨੇ ਜਾਂ ਜਿਹੜੀਆਂ ਆਸਾਂ ਲੋਕਾਂ ਦੀਆਂ ਜੁੜੀਆਂ ਹੋਈਆਂ ਨੇ, ਉਹਨਾਂ ਨੂੰ ਆਸਥਾ ਨੂੰ ਵੇਖਦੇ ਹੋਏ ਅੱਜ ਲੋਕ ਧੂਮਧਾਮ ਦੇ ਨਾਲ ਇਹ ਜਸ਼ਨ ਮਨਾਉਂਦੇ ਨੇ। ਇਹ ਦੇਖ ਸਕਦੇ ਹੋ ਕਿ ਹਰ ਇੱਕ ਮੰਦਿਰ ਦੇ ਬਾਹਰ ਮੇਲਿਆਂ ਵਰਗੀ ਰੌਣਕ ਹੋਵੇਗੀ। ਲੋਕ ਆਪਣੇ ਪਰਿਵਾਰਾਂ, ਆਪਣੇ ਬੱਚਿਆਂ ਦੇ ਨਾਲ ਪਹੁੰਚਦੇ ਨੇ, ਮਨੋਕਾਮਨਾ ਮੰਗਦੇ ਨੇ। ਉਹਨਾਂ ਦੇ ਮਨੋਕਾਮਨਾ ਜਿਨ੍ਹਾਂ ਦੀਆਂ ਪੂਰੀਆਂ ਹੁੰਦੀਆਂ ਨੇ, ਉਹ ਢੋਲਾਂ ਦੇ ਨਾਲ, ਬੈਂਡ ਵਾਜਿਆਂ ਦੇ ਨਾਲ ਹਰ ਮੰਦਿਰਾਂ 'ਚ ਪਹੁੰਚਦੇ ਨੇ। ਪਰ ਅੱਜ ਦਾ ਦਿਨ ਬੜਾ ਮਹਾਨ ਹੈ, ਲੋਕ ਧੂਮਧਾਮ ਨਾਲ, ਢੋਲਾਂ ਦੇ ਨਾਲ ਅਤੇ ਵਾਜਿਆਂ ਦੇ ਨਾਲ ਮਨਾਉਂਦੇ ਨੇ। ਕੈਮਰਾਮੈਨ ਮਨੋਜ ਦੇ ਨਾਲ Manjinder Singh, living India news, Amritsar.